ਮੈਨੂੰ ਕੁੱਟਣ ਆਉਣ ਲੱਗੇ ਸੀ ਇਹ ਸਾਰੇ ਬੰਦੇ ਮਿਲ ਕੇ।
ਜੀ।
ਉਹ ਬੰਦਾ ਮੈਨੂੰ ਪ੍ਰੋਟੈਕਸ਼ਨ ਦੇਣ ਦੇ ਲਈ ਜਦੋਂ ਮੇਰੇ ਅੱਗੇ ਵਧਿਆ, ਮੈਨੂੰ ਸ਼ੈਲਟਰ ਕੀਤਾ ਉਹਨੇ, ਇਹਨਾਂ ਸਾਰਿਆਂ ਨੇ ਉਹ 'ਤੇ ਅਟੈਕ ਕਰ ਇਹਨਾਂ ਨੇ ਜੋ ਕੀਤਾ ਬਹੁਤ ਹੀ, ਮੈਂ ਕਹੂੰਗੀ ਵੀ ਸ਼ਰਮਨਾਕ, ਇੱਕ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਘਟਨਾ ਹੈ ਕਿ ਉਹਦੇ ਬਾਣੇ ਨੂੰ ਹੱਥ ਪਾਇਆ।
ਹੂੰ ਜੀ।
ਕਿ ਇਹਦੀ ਸਸਪੈਂਸ਼ਨ ਫਾਈਲ ਕੀਤੀ ਕਿ ਇਹੋ ਜਿਹੇ ਕਰਪਟ ਪੁਲਿਸ ਆਫੀਸਰ ਨੂੰ ਸਸਪੈਂਡ ਕੀਤਾ ਜਾਏ।
ਜੀ।
ਹੁਣ ਮਾਮਲੇ ਸਾਰੇ ਮੇਰੇ ਹੱਥ 'ਚ ਚੱਲ ਰਹੇ ਸੀ ਤੇ ਬਾਰ ਐਸੋਸੀਏਸ਼ਨ ਵੱਲੋਂ ਤੇ ਬਾਰ ਕੌਂਸਲ ਵੱਲੋਂ ਪ੍ਰੈਸ਼ਰ ਬਣਾਇਆ ਗਿਆ ਕਿ ਤੁਸੀਂ ਇਹ ਮਾਮਲੇ ਜਿਹੜੇ ਵਿਡਰਾਅ ਕਰੋ। ਚਿੱਟੀ ਦਾੜ੍ਹੀ ਹੈ ਸੁਖਦੇਵ ਸਿੰਘ ਨਰੂਲਾ ਦੀ, ਤੇ ਇਹ ਕੀ ਕਰਦਾ ਫਿਰਦਾ?
ਹੂੰ
ਇਹਨੇ ਕੰਨੂ ਸ਼ਰਮਾ ਨਾਲ ਕੀ ਕੀਤਾ ਉਹੀ ਦੱਸ ਦਿਓ। ਕੰਨੂ ਸ਼ਰਮਾ ਤੇ ਲਾਈਨ ਨਹੀਂ ਮਾਰੀ ਇਹਨੇ। ਉਹ ਤਾਂ ਉਹ ਬੰਦਾ ਵਿੱਚ ਆ ਗਿਆ ਸਿਰਫ ਇੱਕ ਇਨਸਾਨੀਅਤ ਦੇ ਨਾਤੇ, ਮੈਂ ਤਾਂ ਉਹਨੂੰ ਪਰਸਨਲੀ ਜਾਣਦੀ ਵੀ ਨਹੀਂ, ਸਿਰਫ ਇੱਕ ਇਨਸਾਨੀਅਤ ਦੇ ਨਾਤੇ ਉਹ ਬੰਦਾ ਮੇਰੀ ਮਦਦ ਕਰਨ ਆਇਆ ਤੇ ਉਹਨੂੰ ਮਦਦ ਕਰਨ ਦਾ ਇਹਨਾਂ ਨੇ ਆਤੰਕ ਕ੍ਰੀਏਟ ਕਰਤਾ, ਸਿਰਫ ਇਹ ਦਿਖਾਉਣ ਲਈ ਦੁਨੀਆ ਨੂੰ ਵੀ ਜਿਹੜਾ ਵੀ ਬੰਦਾ ਇਸ ਲੇਡੀ ਦੀ ਮਦਦ ਕਰੂਗਾ ਅਸੀਂ ਉਹਦਾ ਇਹ ਹਾਲ ਕਰਾਂਗੇ।
ਹੂੰ
ਸਿਮਰਨਜੀਤ ਸਿੰਘ ਦੀ ਮਾਤਾ ਸਿਮਰਨਜੀਤ ਸਿੰਘ ਥੋੜ੍ਹਾ ਮੈਂਟਲੀ ਅਪਸੈਟ ਚੱਲ ਰਿਹਾ, ਉਹਦੀ ਮੈਡੀਸਨ ਚੱਲਦੀ ਆ, ਪਰ ਫਿਰ ਵੀ ਉਹ ਆਪਣਾ ਜਿਹੜਾ ਕੰਮ ਆ ਥੋੜ੍ਹਾ ਬਹੁਤਾ ਕਰਦਾ ਏ। ਪਰਸੋਂ ਦਾ ਉਹ ਹਾਈ ਕੋਰਟ ਗਿਆ ਤੇ ਉਹਨੇ ਅੱਜ ਵਾਪਸ ਆਉਣਾ ਸੀ। ਪਤਾ ਨਹੀਂ ਕੀ ਗੱਲ ਹੋਈ ਉੱਥੇ ਕਿਸੇ ਨਾਲ ਕੀ। ਦੇਖੋ, ਤੇਜ਼ੀ 'ਚ ਤਾਂ ਬਹੁਤ ਆਉਂਦਾ ਹੈ, ਨੋ ਡਾਊਟ, ਉਹਨੂੰ ਗੁੱਸਾ ਬਹੁਤ ਆਉਂਦਾ ਏ, ਤੇਜ਼ੀ 'ਚ ਆਉਂਦਾ।
ਹੂੰ
ਬਟ ਇਹ ਕਦੀ ਨੋਟਿਸ ਕੱਢ ਦਿੰਦਾ, ਕਦੀ ਇਹ ਮੈਨੂੰ ਪਾਣੀ ਨਹੀਂ ਪੀਣ ਦਿੰਦਾ, ਕਦੀ ਕਹਿੰਦਾ ਤੂੰ ਐਗਜ਼ੀਕਿਊਟਿਵ ਰੂਮ 'ਚ ਬਹਿ ਕੇ ਰੋਟੀ ਕਿੱਦਾਂ ਖਾ ਲਈ।
ਹੂੰ।
ਕਰੋੜਾਂ ਦੇ ਮਾਲਿਕ ਨੂੰ ਇਹ ਗੱਲਾਂ ਸ਼ੋਭਾ ਦਿੰਦੀਆਂ, ਮੈਂ ਇਹਨਾਂ ਦੇ ਬੱਚਿਆਂ ਵਰਗੀ ਹਾਂ। ਰਿਸ਼ਤੇਦਾਰ ਜਿਹੜੇ ਬੰਦੇ ਦੇ ਇਹਨਾਂ ਨੇ ਧੱਕਾ ਮੁੱਕੀ ਕੀਤੀ, ਲੱਤਾਂ ਮਾਰੀਆਂ, ਉਹਦੇ ਬਾਣੇ ਨੂੰ ਹੱਥ ਪਾਇਆ, ਉਹ ਕਿੰਨਾ ਕੁ ਜਾਇਜ਼ ਹੈ? ਤੇ ਇੱਕ ਇਕੱਲੀ ਲੇਡੀ ਤੇ 700-800 ਬੰਦੇ ਦਾ ਚੜ੍ਹ ਜਾਣਾ, ਇਹ ਕਿੱਡਾ ਕੁ ਜਾਇਜ਼?
ਇਸ ਵਕਤ ਫੋਨ ਲਾਈਨ ਦੇ ਉੱਤੇ ਸਾਡੇ ਨਾਲ ਐਡਵੋਕੇਟ ਰਵਨੀਤ ਕੌਰ ਨੇ, ਉਹਨਾਂ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਬੀਤੇ ਦਿਨਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ court Punjab and Haryana high court ਦੇ ਵਿੱਚੋਂ ਵੀਡੀਓ ਵਾਇਰਲ ਹੁੰਦੀਆਂ ਨੇ ਕਿ ਇੱਕ ਦਮਾਲੇ ਵਾਲਾ ਜਿਹੜਾ ਨਿਹੰਗ ਸਿੰਘ ਜਿਹੜੇ ਵਕੀਲ ਦੇ ਭੇਸ ਦੇ ਵਿੱਚ ਹੁੰਦੇ ਨੇ ਤੇ ਦੂਜੇ ਪਾਸੇ ਇੱਕ ਮੈਡਮ ਹੁੰਦੇ ਆ, ਇਹਨਾਂ ਦੀ ਲੜਾਈ ਜਿਹੜੀ ਉੱਥੇ ਹੁੰਦੀ ਹੈ। ਸਮਝਣ ਦੀ ਕੋਸ਼ਿਸ਼ ਕਰਾਂਗੇ ਲੜਾਈ ਕਿਉਂ ਹੋਈ, ਕਾਰਨ ਕੀ ਹੈ ਤੇ ਅੱਜ ਜਿਹੜੀ ਹੜਤਾਲ ਵੀ ਖਾਸ ਤੌਰ ਦੇ ਉੱਤੇ ਵਕੀਲਾਂ ਵੱਲੋਂ ਕਈਆਂ ਵੱਲੋਂ ਰੱਖੀ ਗਈ ਹੈ। ਮੈਮ, ਪਹਿਲਾਂ ਤਾਂ ਇਹ ਕੇਸ ਸਮਝਾਉਣ ਦੀ ਕੋਸ਼ਿਸ਼ ਕਰਿਓ ਕਿ ਵੀ ਇਹ ਕੇਸ ਹੋਇਆ ਕੀ, ਜੇ ਨਿਹੰਗ ਸਿੰਘ ਤੁਹਾਡੇ ਹੱਕ ਦੇ ਵਿੱਚ ਆਏ ਸੀਗੇ, ਲੜਾਈ ਕੀ ਸੀਗੀ, ਸ਼ੁਰੂਆਤ ਕਿੱਥੋਂ ਹੋਈ ਮੈਮ?
ਸਰ, ਲੜਾਈ ਸਿਰਫ ਇੰਨੀ ਹੈ ਕਿ ਇਹਨਾਂ ਕੋਲ ਕਿਸੇ ਦੀ ਪ੍ਰੋਗਰੈਸ ਨਹੀਂ ਕਰੀ ਜਾਂਦੀ, ਕਿਉਂਕਿ ਮੈਂ ਐਸਸੀ ਕਾਸਟ ਤੋਂ ਬਿਲੋਂਗ ਕਰਦੀ ਹਾਂ ਔਰ ਜਦੋਂ ਤੋਂ ਮੈਂ ਹਾਈ ਕੋਰਟ 'ਚ ਪ੍ਰੈਕਟਿਸ ਸਟਾਰਟ ਕੀਤੀ ਹੈ, ਕਿਸੇ ਨਾ ਕਿਸੇ ਬੰਦੇ ਨੂੰ ਪ੍ਰੋਬਲਮ ਹੁੰਦੀ ਆ ਔਰ ਹਮੇਸ਼ਾ ਹੀ ਪਤਾ ਨਹੀਂ ਉਹ ਬੰਦਾ ਉਹੀ ਕਿਉਂ ਹੁੰਦਾ ਜਿਹਦੀ ਜਨਰਲ ਕਲਾਸ ਹੁੰਦੀ ਹੈ।
ਜੀ। ਜੀ। ਹੂੰ। ਓਕੇ।
ਸਭ ਤੋਂ ਪਹਿਲਾਂ ਮੁੱਦਾ ਕਿੱਥੋਂ ਸ਼ੁਰੂ ਹੁੰਦਾ ਹੈ ਕਿ ਮੈਂ ਵਿਕਾਸ ਮਲਿਕ ਜਿਹੜਾ ਪਹਿਲੇ ਪ੍ਰਧਾਨ ਸੀਗਾ ਲੋਕ ਦੀ, 3 ਦਿਨ ਦਾ ਪ੍ਰਧਾਨ, ਉਹ ਸਟੇਡੀਅਮ ਦੇ ਪ੍ਰਧਾਨ ਦੀ ਵਾਈਫ ਦਾ ਪਰਚਾ ਨਹੀਂ ਸੀ ਕੋਈ ਦਰਜ ਕਰਦਾ ਵਿਕਾਸ ਮਲਿਕ ਦੇ ਅਗੇਂਸਟ।
ਜੀ।
ਤੋ ਉਹਦੀ ਵਾਈਫ ਜਦੋਂ ਮੇਰੇ ਕੋਲ ਆਈ ਤਾਂ ਮੈਂ ਚਲੋ ਉਹਦਾ ਪਰਚਾ ਦਰਜ ਕਰਾ ਤਾ।
ਜੀ।
ਇਹਨੇ ਬਦਲੇ 'ਚ ਮੇਰਾ ਇਹਨੇ ਡੀਬਾਰ ਕਰਤਾ ਮੈਨੂੰ, ਕਹਿੰਦਾ ਕਿ you are debarred। ਇਹਨੇ ਸਿਰਫ ਮੈਨੂੰ ਇਕੱਲੇ ਨਹੀਂ ਕੀਤਾ, ਕੁਛ 50+ ਐਡਵੋਕੇਟ ਸੀ ਜਿਨ੍ਹਾਂ ਨੂੰ ਇਹਨੇ ਡੀਬਾਰ ਕਰਤਾ ਸੀ, ਜਿਹਦੇ ਜਿਹਨਾਂ ਦੀ ਨਹੀਂ ਬਣਦੀ ਸੀ, ਪਰਸਨਲ ਦੁਸ਼ਮਣੀ।
ਜੀ।
ਤੇ ਉਸ ਤੋਂ ਬਾਅਦ ਇਹ ਗੱਲ ਸੀਗੀ 19/12/2023 ਦੀ, ਤੇ 22 ਦਸੰਬਰ 2023 ਨੂੰ ਜਨਰਲ ਹਾਊਸ ਹੋਇਆ, ਜਿਹਦੇ 'ਚ ਸਾਰੇ ਆਰਡਰ ਜਿਹੜੇ ਰਿਵੋਕ ਕਰ ਦਿੱਤੇ ਗਏ ਸੀ।
ਜੀ। ਜੀ।
ਜਨਰਲ ਹਾਊਸ ਨੇ ਇਹਨੂੰ ਡੀਬਾਰ ਕਰਤਾ ਸੀ ਤੇ ਇਹਦੀ ਪ੍ਰਧਾਨਗੀ ਵੀ ਖਤਮ ਕਰਤੀ ਸੀ।
ਜੀ। ਹੂੰ।
ਤੇ ਉਸ ਤੋਂ ਬਾਅਦ ਵਿਕਾਸ ਮਲਿਕ ਤੇ ਤਾਂ ਚਲੋ ਪਰਚਾ ਪੁਰਚਾ ਦਰਜ ਹੋ ਗਿਆ SC ST act ਦਾ ਵੀ ਔਰ ਹੋਰ ਵੀ ਕਈ ਇਹਦੇ ਖਿਲਾਫ ਐਲੀਗੇਸ਼ਨਸ ਨੇ।
ਜੀ।
ਮੀਨਵਾਈਲ ਇਹਨੇ ਹੁਣ ਕੀ ਕੀਤਾ ਕਿ ਉਹ ਜਿਹੜਾ ਆਰਡਰ ਸੀਗਾ ਮੇਰੇ ਖਿਲਾਫ ਤੇ ਇਹ ਹੋਰ ਵੀ ਕਈ ਐਡਵੋਕੇਟਸ ਨੇ ਉਹਨਾਂ ਦੇ, ਇਹਨਾਂ ਨੇ ਕੀ ਕੀਤਾ ਕਿ ਉਹ ਸਿਰਫ ਮੈਨੂੰ ਇੱਕ ਪਿਕ ਐਂਡ ਚੂਜ਼ ਪਾਲਿਸੀ ਦੇ ਅਧੀਨ ਕਿ ਇਹਨੂੰ ਕਿਸੇ ਤਰ੍ਹਾਂ ਅਸੀਂ ਹਾਈ ਕੋਰਟ ਤੋਂ ਬਾਹਰ ਕਰੀਏ।
ਜੀ। ਹੂੰ। ਓਕੇ।
ਇਹਨਾਂ ਨੇ ਉਸ ਨੋਟਿਸ ਨੂੰ ਆਧਾਰ ਬਣਾ ਕੇ ਕਹਿੰਦੇ ਕਿ ਮੈਡਮ ਤੁਸੀਂ ਵੀ ਬਾਰ ਦੇ ਮੈਂਬਰ ਨਹੀਂ ਹੈਗੇ।
ਓਕੇ।
ਹੁਣ ਇੱਥੇ ਮੇਨ ਮੁੱਦਾ ਕੀ ਆਉਂਦਾ ਹੈ ਕਿ ਇੱਕ ਨਾ ਇਸ਼ੂ ਚੱਲ ਰਿਹਾ ਹੈ, ਕ੍ਰਿਮੀਨਲ ਕੇਸ ਫਾਈਲਡ ਹੈ ਗੁਰਪ੍ਰੀਤ ਸਿੰਘ ਭੁੱਲਰ IPS ਦੇ ਅਗੇਂਸਟ।
ਜੀ।
ਕਿ ਉਹ ਮੇਰੇ ਮੈਟਰੀਮੋਨੀਅਲ ਡਿਸਪਿਊਟ 'ਚ ਪਰਚਾ ਨਹੀਂ ਸੀ ਦਰਜ ਕਰ ਰਹੇ। ਮੈਂ ਪਿੱਛੋਂ ਅੰਮ੍ਰਿਤਸਰ ਦੀ ਰਹਿਣ ਵਾਲੀ ਹਾਂ, ਮੇਰਾ ਪੇਰੈਂਟਲ ਹਾਊਸ ਅੰਮ੍ਰਿਤਸਰ ਹੈ, ਪਰਚਾ ਅੰਮ੍ਰਿਤਸਰ ਦਰਜ ਹੋਣਾ ਹੈ।
ਜੀ।
ਬਟ ਇਹ ਮੈਨੂੰ ਲਗਾਤਾਰ ਰਿਪੋਰਟਾਂ ਜਿਹੀਆਂ ਬਣਾ ਕੇ ਘੁੰਮਣ ਘੇਰੀ 'ਚ ਪਾ ਕੇ ਰੱਖਿਆ। ਕਦੀ ਕਹਿੰਦੇ ਤੁਸੀਂ ਗੁੜਗਾਉਂ ਚਲ ਜਾਓ, ਕਦੀ ਕਹਿੰਦੇ ਜੀ ਦਿੱਲੀ ਚਲ ਜਾਓ, ਕਦੀ ਕਹਿੰਦੇ ਚੰਡੀਗੜ੍ਹ ਚਲ ਜਾਓ। ਤੇ ਮਤਲਬ ਗੱਲ ਲੈ ਦੇ ਕੇ ਇਹ ਕਿ ਇਹਨਾਂ ਨੇ ਅਸੀਂ ਹਾਈ ਕੋਰਟ ਦਾ ਰੁਖ ਕੀਤਾ, ਪਹਿਲੇ ਡਿਸਟ੍ਰਿਕਟ ਕੋਰਟ ਵੀ ਕੰਪਲੇਂਟ ਪਾਈ ਆ। ਜਦੋਂ ਉੱਥੇ ਡਿਸਟ੍ਰਿਕਟ ਕੋਰਟ ਵੱਲੋਂ ਸਾਨੂੰ ਕੋਈ ਸਹਿਯੋਗ ਨਹੀਂ ਮਿਲਿਆ ਤਾਂ ਅਸੀਂ ਹਾਈ ਕੋਰਟ ਆ ਗਏ।
ਜੀ।
ਹਾਈ ਕੋਰਟ 'ਚ ਜਦੋਂ ਆਉਂਦੇ ਹਾਂ ਤੇ ਗੁਰਪ੍ਰੀਤ ਸਿੰਘ ਭੁੱਲਰ ਦੇ ਖਿਲਾਫ ਜਦੋਂ ਮੈਂ ਕੰਪਲੇਂਟ
ਜੀ।
ਇਹ 86 353 ਦਾ ਉਹ ਪਰਚਾ ਜਿਹੜਾ ਉਹ ਹਾਈ ਕੋਰਟ ਦੇ ਹੁਕਮਾਂ 'ਤੇ ਕੈਂਸਲ ਹੋ ਜਾਂਦਾ ਹੈ।
ਜੀ। ਜੀ।
ਗੁਰਪ੍ਰੀਤ ਸਿੰਘ ਭੁੱਲਰ 28 ਮਾਰਚ 2025 ਨੂੰ ਹਾਈ ਕੋਰਟ ਆਇਆ ਸੀ ਇਨ ਪਰਸਨ ਔਰ ਇਹ ਅੰਡਰਟੇਕਿੰਗ ਦੇ ਕੇ ਗਿਆ ਕਿ ਉਹ ਪਰਚਾ ਮੈਂ ਕੈਂਸਲ ਕਰ ਦਾਂਗਾ, ਤੇ ਇਹਨੇ ਉਹ ਪਰਚਾ ਕੈਂਸਲ ਕਰ ਵੀ ਦਿੱਤਾ।
ਜੀ। ਜੀ।
ਉਸ ਤੋਂ ਬਾਅਦ ਅਸੀਂ ਇਹਦੀ ਸਸਪੈਂਸ਼ਨ ਫਾਈਲ ਕੀਤੀ ਕਿ ਇਹੋ ਜਿਹੇ ਕਰਪਟ ਪੁਲਿਸ ਆਫਿਸਰ ਨੂੰ ਸਸਪੈਂਡ ਕੀਤਾ ਜਾਏ।
ਜੀ।
ਹੁਣ ਮਾਮਲੇ ਸਾਰੇ ਮੇਰੇ ਹੱਥ 'ਚ ਚੱਲ ਰਹੇ ਸੀ ਤੇ ਬਾਰ ਐਸੋਸੀਏਸ਼ਨ ਵੱਲੋਂ ਤੇ ਬਾਰ ਕੌਂਸਲ ਵੱਲੋਂ ਪ੍ਰੈਸ਼ਰ ਬਣਾਇਆ ਗਿਆ ਕਿ ਤੁਸੀਂ ਇਹ ਮਾਮਲੇ ਜਿਹੜੇ ਵਿਡਰਾਅ ਕਰੋ।
ਜੀ। ਇਹ ਤੁਹਾਡੇ ਤੇ ਪ੍ਰੈਸ਼ਰ ਕ੍ਰੀਏਟ ਕੀਤਾ ਜਾ ਰਿਹਾ ਸੀਗਾ ਜੀ?
ਵਰਬਲੀ ਮੈਨੂੰ ਜੀ, ਇਹ ਪ੍ਰੈਸ਼ਰ ਪਹਿਲੇ ਆਇਆ ਸੀ,
ਕੀ ਕਿਹਾ ਜਾ ਰਿਹਾ ਸੀਗਾ ਇਸ ਦੇ ਵਿੱਚ ਕਿ ਵੀ ਇਸ ਤਰੀਕੇ ਨਾਲ ਇਹਨੂੰ ਵਾਪਸ ਲਿਆ ਜਾਵੇ ਤੁਹਾਡੇ ਵੱਲੋਂ?
ਗਗਨਦੀਪ ਜੰਮੂ ਵੱਲੋਂ ਆਇਆ ਸੀ ਵੀ ਮੈਡਮ ਜਾਂ ਤਾਂ ਤੁਹਾਨੂੰ ਕੌਨਸੀਕੁਐਂਸਿਸ ਫੇਸ ਕਰਨੇ ਪੈਣਗੇ, ਨਹੀਂ ਤਾਂ ਤੁਸੀਂ ਮਾਮਲੇ ਵਿਡਰਾਅ ਕਰੋ।
ਹੂੰ।
ਇੱਥੇ ਇੱਕ ਹੋਰ ਵੀ ਇੱਕ ਕਾਲਾ ਧੰਦਾ ਮੈਂ ਇਹਨਾਂ ਦਾ ਤੁਹਾਨੂੰ ਦੱਸੂੰਗੀ ਵੀ ਇਹ ਕੀ ਕਰਦੇ ਨੇ।
ਜੀ।
They have a bad intention for every woman, every woman as well.
okay.
ਤੇ ਜਿਹੜੇ ਇਹਨਾਂ ਦੇ ਜਿਹੜੇ ਨਹੀਂ, ਮੈਂ ਬਿਨਾਂ ਐਵੀਡੈਂਸ ਤੋਂ ਕੋਈ ਗੱਲ ਨਹੀਂ ਕਹਿੰਦੀ।
ਓਕੇ, ਬਹੁਤ ਸੀਰੀਅਸ ਹੈ ਮੈਮ, ਤੁਸੀਂ ਇਹ ਜਿਹੜੇ ਗੱਲ ਕਹਿ ਰਹੇ ਹੋ ਬਹੁਤ।
ਇਹਨਾਂ ਕੋਲ ਕੰਪਲੇਂਟਾਂ ਫਾਈਲ ਨੇ ਵਿਦ ਰਿਕਾਰਡ ਵੀਡੀਓਜ਼ ਨੇ, ਜਿੱਥੇ ਇੱਕ ਬੰਦਾ ਮੈਨੂੰ ਜਾਤੀ ਸੂਚਕ ਸ਼ਬਦ ਵਰਤ ਕੇ, ਗੰਦੀ ਭਾਸ਼ਾ ਦਾ ਪ੍ਰਯੋਗ ਕਰਕੇ, ਉਸ ਨਾ ਸੁਣਨਯੋਗ ਭਾਸ਼ਾ ਹੈ ਉਹ ਉਹ ਦੂਸਰੇ ਤਰੀਕੇ ਨਾਲ ਵੀ ਹਰਾਸ ਕਰੋ, ਐਕਸਪਲੋਇਟ ਕਰੋ, ਤੇ ਉਹਦੇ ਤੇ ਵੀ ਬਾਰ ਨੇ ਕੋਈ ਐਕਸ਼ਨ ਨਹੀਂ ਲਿਆ।
ਜੀ। ਓਕੇ ਓਕੇ
ਉਹ ਭੇਜੀਆਂ ਨੇ ਸਾਰੀਆਂ ਵੀਡੀਓਜ਼, ਫੋਟੋਜ਼, ਜਿਹੜੀ ਰਿਕਾਰਡਿੰਗਸ ਨੇ, ਬਟ ਇਹ ਨਹੀਂ ਕੋਈ ਐਕਸ਼ਨ ਲੈਂਦੇ ਤੇ ਕੀ ਕਰੀਏ ਹੁਣ?
ਜੀ। ਹੂੰ।
ਫਿਰ ਮੈਂ ਤਾਂ ਦੇਖੋ ਕੇਸ ਹੀ ਫਾਈਲ ਕਰ ਸਕਦੀ। ਗਗਨਦੀਪ ਜੰਮੂ ਨੇ ਜਦੋਂ ਮੈਨੂੰ ਤੰਗ ਕਰਨਾ ਸ਼ੁਰੂ ਕੀਤਾ, 11/9/2025 ਨੂੰ ਇਹਨੇ ਮੇਰੇ ਖਿਲਾਫ ਇੱਕ ਆਰਡਰ ਕੱਢਿਆ ਕਿ ਵਿਕਾਸ ਮਲਿਕ ਦੇ ਆਰਡਰ ਨੂੰ ਅਸੀਂ ਕੰਟੀਨਿਊ ਕਰਦੇ ਹਾਂ। ਤੂੰ ਕੌਣ ਹੁੰਦਾ ਕੰਟੀਨਿਊ ਕਰਨ ਵਾਲਾ?
ਹੂੰ।
There is a general house, there is a bar body with them.
ਜੀ।
He has directly election committee and acting president Jasdev Singh Brar's order, ਕਿਉਂਕਿ ਉਹਨਾਂ ਨੇ ਮੇਰੀ, ਮੈਂ ਇਲੈਕਸ਼ਨ ਵੀ ਕੰਟੈਸਟ ਕੀਤੇ ਸੀ ਇਸ ਸਾਲ।
ਜੀ।
ਤਕਰੀਬਨ ਮੈਨੂੰ ਕੁਛ 600 ਵੋਟਾਂ ਪਈਆਂ ਸੀ ਬਾਰ ਦੇ ਮੈਂਬਰਸ ਵੱਲੋਂ। ਤੇ ਜੇ ਸਰ ਮੇਰਾ ਕੰਡਕਟ ਸਹੀ ਨਾ ਹੁੰਦਾ ਜਾਂ ਮੈਂ ਗਲਤ ਔਰਤ ਹੁੰਦੀ, ਤਾਂ ਤੁਸੀਂ ਦੱਸੋ ਕਿ ਬਾਰ ਮੈਨੂੰ 600 ਵੋਟਾਂ ਪਾਉਂਦੀ?
ਹੂੰ, ਬਿਲਕੁਲ।
ਸੋ ਇਹ ਸੀ ਕਿ ਪ੍ਰੋਗਰੈਸ 'ਤੇ ਜਾ ਰਿਹਾ ਬੰਦਾ, ਤੇ ਜਿਹੜਾ ਇਹਨਾਂ ਤੋਂ ਬਾਹਰ ਚੱਲੇ ਬੰਦਾ, ਉਹ ਇਹਨਾਂ ਤੋਂ ਨਹੀਂ ਬਰਦਾਸ਼ਤ ਹੁੰਦਾ। ਤੇ ਇਹਨਾਂ ਨੇ ਕੱਲ੍ਹ ਕੀ ਕੀਤਾ ਕਿ ਮੇਰਾ ਇਹਨਾਂ ਨੇ ਲੈਪਟੋਪ ਚੋਰੀ ਕਰ ਲਿਆ।
ਹੂੰ।
ਮੈਂ ਲਾਇਬ੍ਰੇਰੀ ਸਟਾਫ ਤੋਂ ਪੁੱਛਿਆ ਕਿ ਕਿੱਥੇ ਕੈਂਪ, ਜੇ ਬੰਦਾ ਡੀ ਬਾਰ ਵੀ ਤੁਸੀਂ ਕੀਤਾ ਹੈ ਤੇ ਉਹਦੀ
ਮੈਮ, ਉਹ ਉਹਨਾਂ ਵੱਲੋਂ ਵੀ ਇਹੀ ਕਿਹਾ ਗਿਆ ਕਿ ਵੀ ਲੈਪਟਾਪ ਕਿਵੇਂ ਚੋਰੀ ਕਰਨ, ਕਹਿੰਦੇ ਤਾਂ ਬੜਾ ਮਤਲਬ ਗਲਤ, ਕਹਿੰਦੇ ਕਿ ਉਹ ਤਾਂ ਕਰੋੜਾਂ ਦੇ ਮਾਲਕ ਨੇ ਜਿਨ੍ਹਾਂ ਦੇ ਉੱਤੇ ਐਲੀਗੇਸ਼ਨ ਲਾ ਰਹੇ, ਕਹਿੰਦੇ ਉਹ ਤਾਂ।
ਜੀ ਨਹੀਂ, ਕਿਵੇਂ ਚੋਰੀ ਕੀਤਾ ਤਾਂ ਕੀ ਹੈ, ਕੈਮਰਾਸ ਲੱਗੇ ਨੇ, ਤੁਸੀਂ ਚੈੱਕ ਕਰ ਲਓ। ਨਹੀਂ, ਤਾਂ ਤੁਸੀਂ ਨਹੀਂ, ਮੈਨੂੰ ਟੌਰਚਰ ਕਰਨ ਲਈ ਕਰੋੜਾਂ ਦਾ ਮਾਲਿਕ ਹੋਣਾ ਜ਼ਰੂਰੀ ਥੋੜ੍ਹੀ ਹੈ।
ਹੂੰ।
ਕਰੋੜਾਂ ਦਾ ਮਾਲਿਕ ਮੈਨੂੰ ਕਿਉਂ ਟੌਰਚਰ ਕਰ ਰਿਹਾ? ਜੇ ਕਰੋੜਾਂ ਦਾ ਮਾਲਿਕ ਹੈ, ਉਹਨੂੰ ਤਾਂ ਮੇਰੇ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਹੋਣਾ ਚਾਹੀਦਾ। ਬਟ ਇਹ ਕਦੀ ਨੋਟਿਸ ਕੱਢ ਦਿੰਦਾ, ਕਦੀ ਇਹ ਮੈਨੂੰ ਪਾਣੀ ਨਹੀਂ ਪੀਣ ਦਿੰਦਾ, ਕਦੀ ਕਹਿੰਦਾ ਤੂੰ ਐਗਜ਼ੀਕਿਊਟਿਵ ਰੂਮ 'ਚ ਬਹਿ ਕੇ ਰੋਟੀ ਕਿੱਦਾਂ ਖਾ ਲਈ।
ਹੂੰ। ਹੂੰ।
ਕਰੋੜਾਂ ਦੇ ਮਾਲਿਕ ਨੂੰ ਇਹ ਗੱਲਾਂ ਸ਼ੋਭਾ ਦਿੰਦੀ ਆ? ਮੈਂ ਇਹਨਾਂ ਦੇ ਬੱਚਿਆਂ ਵਰਗੀ ਹਾਂ।
ਹੂੰ।
ਚਿੱਟੀ ਦਾੜੀ ਹੈ ਤਰਸੇਮ ਸਿੰਘ ਨਰੂਲਾ ਦੀ, ਤੇ ਇਹ ਕੀ ਕਰਦਾ ਫਿਰਦਾ?
ਹੂੰ।
ਇਹਨੇ ਕੰਨੂ ਸ਼ਰਮਾ ਨਾਲ ਕੀ ਕੀਤਾ, ਉਹੀ ਦੱਸ ਦਿਓ। ਕੰਨੂ ਸ਼ਰਮਾ ਤੇ ਲਾਈਨ ਨਹੀਂ ਮਾਰੀ ਇਹਨੇ।
ਹੂੰ।
ਇਹਨਾਂ ਨੇ ਜਿਹੜਾ ਫਿਰ ਮੇਰੇ ਨਾਲ ਤਸ਼ੱਦਦ ਕੀਤਾ, ਮੈਂ ਚੀਫ ਕੋਰਟ 'ਚ ਦੱਸਿਆ ਜਾ ਕੇ ਵੀ ਇਹਨਾਂ ਨੇ ਇੱਦਾਂ ਮੇਰਾ ਲੈਪਟਾਪ ਲੈ ਲਿਆ, ਹੁਣ ਮੇਰਾ ਬੈਗ ਰਿਟਰਨ ਨਹੀਂ ਕਰ ਰਹੇ। ਫਿਰ ਅਮਨ ਜਾਂਜੀ ਸਟੇਟ ਕੌਂਸਲ ਨੇ, ਚੀਫ ਸਾਹਿਬ ਨੇ ਉਹਨਾਂ ਦੀ ਡਿਊਟੀ ਫਿਕਸ ਕੀਤੀ ਕਿ ਤੁਸੀਂ ਮੈਡਮ ਦਾ ਲੈਪਟਾਪ ਦਿਲਾਓ।
ਜੀ।
ਉਹ ਗਏ ਮੇਰੇ ਨਾਲ ਲਾਇਬ੍ਰੇਰੀ ਤੱਕ, ਪਰ ਇਹਨਾਂ ਨੇ ਲਾਇਬ੍ਰੇਰੀ 'ਚ ਨਿਊਸੈਂਸ ਕ੍ਰੀਏਟ ਕਰਤੀ, ਨਾ ਉਹਨਾਂ ਨੂੰ ਸੁਣਿਆ ਨਾ ਮੈਨੂੰ ਸੁਣਿਆ।
ਹੂੰ। ਜੀ।
ਤੇ ਜਿਹੜਾ ਉਹ ਬੰਦਾ ਸਿਮਰਜੀਤ ਹੈ, ਜਿੰਨਾ ਜੋ ਮੇਰੀ ਕੋਰਟ 'ਚ ਆਇਆ ਸੀ, ਉਹਦੇ ਨਾਲ ਤਾਂ ਕੰਮ ਕੋਈ ਸ਼ੁਰੂ ਕਰਤੀ ਉੱਥੇ।
ਜੀ।
ਤੇ ਮੈਂ ਉਹਨੂੰ ਕਿਹਾ ਵੀ ਇਹਨਾਂ ਨਾਲ ਬਹਿਸ ਕਰਨ ਦਾ ਕੋਈ ਫਾਇਦਾ ਨਹੀਂ।
ਉਹਨਾਂ ਵੱਲੋਂ ਵੀ ਇਹੀ ਕਿਹਾ ਗਿਆ ਕਿ ਸਿਮਰਜੀਤ ਸਿੰਘ ਜੋ ਬਲਾਸੀ ਸੀਗੇ, ਉਹਨਾਂ ਵੱਲੋਂ ਆ ਕੇ ਉੱਥੇ ਕਾਨੂੰਨ ਵਿਵਸਥਾ ਖਰਾਬ ਕੀਤੀ ਆ ਕੇ ਗਲ ਪਏ ਆ ਕੇ ਸਾਰਿਆਂ ਦੇ।
ਸਰ ਇਹਨਾਂ ਨੇ ਕੀਤੀ ਹੈ, ਕੈਮਰਾ ਰਿਕਾਰਡਡ ਨੇ, ਪੁਲਿਸ ਕੈਮਰਾ ਕਿਉਂ ਨਹੀਂ ਖੰਗਾਲਦੀ?
ਜੀ।
ਪੁਲਿਸ ਵਾਲੇ ਕਹਿੰਦੇ ਅਸੀਂ ਕੈਮਰੇ ਨਹੀਂ ਚੈੱਕ ਕਰਨੇ।
ਹੂੰ।
ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਚੀਫ ਕੋਰਟ ਦੇ ਬਾਹਰ ਵੀ ਜਿਹੜਾ ਇਹ ਹੰਗਾਮਾ ਹੋਇਆ ਹੈ, ਉਹਦੀ ਰਿਕਾਰਡਿੰਗ ਚੈੱਕ ਕਰੋ ਵੀ ਕਿਹਨੇ ਸ਼ੁਰੂਆਤ ਕੀਤੀ।
ਜੀ। ਹੂੰ।
ਅਸੀਂ ਤਾਂ ਬੜਾ ਪੀਸਫੁਲੀ ਚੀਫ ਕੋਰਟ 'ਚ ਅਸੀਂ ਖੜ੍ਹੇ ਸੀਗੇ, ਚੀਫ ਸਾਹਿਬ ਨੂੰ ਸਾਰਾ ਮੈਟਰ ਸਮਝਾਇਆ।
ਜੀ।
ਚੀਫ ਸਾਹਿਬ ਨੇ ਸਿਮਰਜੀਤ ਨੂੰ ਕਿਹਾ ਕਿ ਇਹਨਾਂ ਨੇ ਕੁਛ ਉਹਦੇ ਖਿਲਾਫ ਉਲਟਾ ਪੁਲਟਾ ਚੀਫ ਸਾਹਿਬ ਨੂੰ ਦੱਸਿਆ ਸੀ ਕਿ ਉਹਨੇ ਜੀ ਹੰਗਾਮਾ ਕਰਤਾ ਯੇ ਵੋ।
ਹੂੰ। ਜੀ। ਹੂੰ।
ਚੀਫ ਸਾਹਿਬ ਥੋੜ੍ਹਾ ਗੁੱਸੇ 'ਚ ਉਹਦੇ ਲਈ ਜ਼ਰੂਰ ਸੀ, ਪਰ ਮੇਰੇ ਲਈ ਬਿਲਕੁਲ ਨਰਮ ਰੁੱਖ ਸੀ।
ਹੂੰ।
ਮੇਰੀ ਉਹਨਾਂ ਨੇ ਪੂਰੀ ਗੱਲ ਸੁਣੀ ਔਰ ਉਸ ਤੋਂ ਬਾਅਦ ਉਹਨਾਂ ਨੇ ਮੇਰੀ ਪਟੀਸ਼ਨ ਵੀ ਅੱਜ ਲਈ ਫਿਕਸ ਕੀਤੀ ਸੀ, ਪ੍ਰੋਟੈਕਸ਼ਨ ਪਟੀਸ਼ਨ, ਜਿਹਦੇ 'ਚ ਮੈਂ ਇਹ ਰਿਲੀਫ ਮੰਗਿਆ ਸੀ ਕਿ ਇਹ ਜਿਹੜੇ ਗੁੰਡੇ ਨੇ ਬਾਹਰ ਦੇ, ਗਗਨਦੀਪ ਜੰਮੂ ਨਰੂਲਾ ਤੇ ਕੁਛ ਇਹਨਾਂ ਦੇ ਹੋਰ ਸਾਥੀ, ਉਹਨਾਂ ਤੋਂ ਮੇਰੀ ਸੁਰੱਖਿਆ ਕੀਤੀ ਜਾਏ ਕਿ ਰੋਜ਼ ਇਹ ਇੱਕ ਨਵਾਂ ਡਰਾਮਾ ਕਰਦੇ ਨੇ ਕੋਰਟ 'ਚ।
ਜੀ।
ਕਦੀ ਇਹ ਮੇਰੀ ਐਂਟਰੀ ਬੈਨ ਕਰ ਦਿੰਦੇ ਨੇ, ਕਦੀ ਕੁਛ ਕਰਦੇ ਨੇ। ਤੇ ਹੁਣ ਜਿਹੜੀ ਇਹਨਾਂ ਨੇ ਗੁੰਡਾਗਰਦੀ ਕੀ ਕੀਤੀ ਕਿ ਚੀਫ ਸਾਹਿਬ ਨੇ ਉਹ ਮੇਰੀ ਪਟੀਸ਼ਨ ਅਲਾਓ ਕਰਤੀ ਕਿ ਠੀਕ ਹੈ, ਤੁਹਾਡਾ ਮੈਟਰ ਕੱਲ੍ਹ ਸੁਣਿਆ ਜਾਊਗਾ। ਨਾਲ ਹੀ ਇਹਨਾਂ ਨੂੰ ਵੀ ਡਾਇਰੈਕਸ਼ਨ ਦਿੱਤੀ ਕਿ 48 ਆਵਰਸ ਤੱਕ there will be no action, ਠੀਕ ਹੈ।
ਜੀ। ਹੂੰ।
ਤੇ ਉਸ ਤੋਂ ਬਾਅਦ ਵੀ ਇਹਨਾਂ ਨੇ ਲਗਾਤਾਰ ਪੁਲਿਸ ਵੱਲੋਂ ਮੈਨੂੰ ਟੌਰਚਰ ਕਰਾਇਆ। ਅਸੀਂ ਚੀਫ ਕੋਰਟ ਤੋਂ ਸਿੱਧਾ ਬਾਹਰ ਨਿਕਲੇ ਤੇ ਇਹਨਾਂ ਨੇ ਉੱਥੇ ਹੀ ਮੈਨੂੰ ਕੁੱਟਣ ਆਉਣ ਲੱਗੇ ਸੀ ਇਹ ਸਾਰੇ ਬੰਦੇ ਮਿਲ ਕੇ।
ਜੀ।
ਉਹ ਬੰਦਾ ਮੈਨੂੰ ਪ੍ਰੋਟੈਕਸ਼ਨ ਦੇਣ ਦੇ ਲਈ ਜਦੋਂ ਮੇਰੇ ਅੱਗੇ ਵਧਿਆ, ਮੈਨੂੰ ਸ਼ੈਲਟਰ ਕੀਤਾ ਉਹਨੇ, ਇਹਨਾਂ ਸਾਰਿਆਂ ਨੇ ਉਹ 'ਤੇ ਅਟੈਕ ਕਰਤਾ।
ਹੂੰ ਹੂੰ ਜੀ। ਹੂੰ।
ਤੇ ਉਹ ਹੁਣ ਬੰਦਾ ਸੈਲਫ ਡਿਫੈਂਸ ਲਈ ਉਹਨੇ ਕੀ ਕੀਤਾ, ਮੇਰੇ ਕੋਲ ਤਾਂ ਅਜੇ ਉਹ ਵੀਡੀਓਜ਼ ਵੀ ਨਹੀਂ ਪਹੁੰਚੀਆਂ, because ਮੈਂ ਤਾਂ ਕੱਲ੍ਹ ਵੀ ਕਾਫੀ ਲੇਟ ਤੱਕ ਥਾਣੇ 'ਚ ਸੀ ਤੇ ਹੁਣ ਵੀ ਮੈਂ ਕੁਛ ਕੰਮ ਹੀ ਕਰ ਰਹੀ ਹਾਂ।
ਜੀ।
ਤੇ ਇਹਨਾਂ ਨੇ ਜੋ ਕੀਤਾ ਬਹੁਤ ਹੀ ਮੈਂ ਕਹੂੰਗੀ ਕਿ ਸ਼ਰਮਨਾਕ, ਇੱਕ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਘਟਨਾ ਕਿ ਉਹਦੇ ਬਾਣੇ ਨੂੰ ਹੱਥ ਪਾਇਆ ਔਰ ਉਹ ਇਕੱਲਾ ਬੰਦਾ ਸੀ ਜਿਹੜਾ ਮੈਨੂੰ ਸਪੋਰਟ ਕਰ ਰਿਹਾ ਸੀ ਕਿ 500-600 ਬੰਦਾ।
ਹੂੰ। ਪਰ ਮੈਮ ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਵੀ ਕੋਰਟ ਦੀ ਕੋਈ ਮਰਿਆਦਾ ਹੁੰਦੀ ਆ ਉੱਥੇ, ਕਹਿੰਦੇ ਇਹਨਾਂ ਨੇ ਤਲਵਾਰਾਂ ਲਹਿਰਾਈਆਂ, ਕਹਿੰਦੇ ਮੈਡਮ ਉਹਨਾਂ ਨੂੰ ਨਾਲ ਲੈ ਕੇ ਵੀ ਮਤਲਬ ਇਸ ਤਰੀਕੇ ਨਾਲ ਧਮਕੀਆਂ ਦੇਣ ਲੱਗ ਗਏ, ਕਹਿੰਦੇ ਕਿ ਉਹ ਵੀ ਇੱਕ ਐਗਜ਼ੈਕਟਿਵ ਮੈਮ।
ਸਰ, ਕੋਰਟ ਦੀ ਮਰਿਆਦਾ ਭੰਗ ਕਿਹਨੇ ਕੀਤੀ? ਇਹ ਨਹੀਂ, ਮੈਡਮ ਨੂੰ ਤੇ ਚੀਫ ਕੋਰਟ ਤੋਂ ਬਾਹਰ ਨਿਕਲਦੇ ਹੀ ਇਹਨਾਂ ਨੇ ਕਾਬੂ ਕਰ ਲਿਆ ਤੇ ਮੈਡਮ ਨੇ ਕੀ ਕਰਤਾ ਮੈਨੂੰ ਦੱਸੋ? ਮੈਂ ਤਾਂ ਪੁਲਿਸ ਦੀ ਕਸਟਡੀ 'ਚ ਸੀ।
ਉਹ ਕਹਿੰਦੇ ਕਿ ਤੁਸੀਂ ਉਹਨਾਂ ਨੂੰ ਲੈ ਕੇ ਆਏ ਸੀਗੇ ਤੇ ਉੱਤੋਂ ਬੇਤੁਕੇ ਜਿਹੜੇ ਦੋਸ਼ ਲਾਏ ਗਏ ਕਿ ਵੀ ਇਹ ਸੈਕਸ਼ੂਅਲੀ ਹਰਾਸਮੈਂਟ ਕਰਦੇ ਆ ਇਸ ਤਰੀਕੇ ਨਾਲ।
ਇਹ ਜਦੋਂ 400-500 ਬੰਦਾ ਨਹੀਂ ਮੈਂ ਲੈ ਤੇ ਜੋ ਵੀਡੀਓਜ਼ ਰਿਕਾਰਡਡ ਨੇ, ਮੈਂ ਤਾਂ ਉਹੀ ਕਿਹਾ, ਜੇ ਇਹਦੇ 'ਚ ਕੋਈ ਝੂਠ ਆ ਤਾਂ ਵੀਡੀਓਜ਼ ਨੂੰ ਝੂਠਾ ਸਾਬਿਤ ਕਰ ਦੇਣ, ਫਾਈਲ ਕਰਨ ਪਟੀਸ਼ਨ।
ਜੀ। ਹੂੰ।
ਮੈਂ ਕੱਲ੍ਹ ਚੀਫ ਸਾਹਿਬ ਦੇ ਸਾਹਮਣੇ ਵੀ ਇਹੀ ਕਿਹਾ ਕਿ ਜੇ ਇਹਨਾਂ ਕੋਲ ਕੋਈ ਐਡੇ ਸਸਟੇਨੇਬਲ ਐਵੀਡੈਂਸ ਹੈ ਤੇ ਇਹ ਪਟੀਸ਼ਨ ਕਿਉਂ ਨਹੀਂ ਫਾਈਲ ਕਰਦੇ ਮੇਰੇ ਖਿਲਾਫ?
ਹੂੰ।
ਤੁਸੀਂ ਔਨ ਰਿਕਾਰਡ ਲੈ ਕੇ ਆਓ ਨਾ ਚੀਜ਼ਾਂ ਕਿ ਤੁਸੀਂ ਕੀ ਕਿਹਾ ਤੇ ਮੈਂ ਕੀ ਕਿਹਾ।
ਹੂੰ। ਹੂੰ।
ਇਹ ਤਾਂ ਸਿਰਫ ਗੁੰਡਾਗਰਦੀ ਹੈ ਵੀ ਤੁਹਾਡੇ ਹੱਥ 'ਚ ਪਾਵਰ ਆ ਗਈ ਕਿਉਂਕਿ ਤੁਸੀਂ ਗਰੁੱਪ ਆਫ ਪੀਪਲ ਹੋ ਤੇ ਅਸੀਂ ਸਿੰਗਲ ਆ। ਉਹ ਬੰਦਾ ਇਕੱਲਾ ਸੀ, ਮੈਂ ਵੀ ਇਕੱਲੀ ਸੀ।
ਜੀ।
ਇਹਨਾਂ ਨੇ ਸਾਡੇ ਉੱਤੇ, ਤੁਸੀਂ ਇੱਕ ਹੋਰ ਗੱਲਾਂ ਛੱਡੋ, ਤੁਸੀਂ ਦੱਸੋ ਕਿ ਇੱਕ ਸਿੰਗਲ ਲੇਡੀ 'ਤੇ ਜੇ 700-800 ਬੰਦਾ ਹਮਲਾ ਕਰੂਗਾ ਤੇ ਉਹ ਕੀ ਕਰੂ?
ਜੀ। ਹੂੰ। ਜੀ।
ਕੱਲ੍ਹ ਇਹਨਾਂ ਨੇ ਮੈਨੂੰ ਮਾਰ ਦੇਣਾ ਸੀ।
ਹੂੰ।
ਉਹ ਬੰਦਾ ਵਿੱਚ ਆ ਗਿਆ। ਸਿਰਫ ਇੱਕ ਇਨਸਾਨੀਅਤ ਦੇ ਨਾਤੇ, ਮੈਂ ਤਾਂ ਉਹਨੂੰ ਪਰਸਨਲੀ ਜਾਣਦੀ ਵੀ ਨਹੀਂ, ਸਿਰਫ ਇੱਕ ਇਨਸਾਨੀਅਤ ਦੇ ਨਾਤੇ ਉਹ ਬੰਦਾ ਮੇਰੀ ਮਦਦ ਕਰਨ ਆਇਆ ਤੇ ਉਹਨੂੰ ਮਦਦ ਕਰਨ ਦਾ ਇਹਨਾਂ ਨੇ ਆਤੰਕ ਕ੍ਰੀਏਟ ਕਰਤਾ, ਸਿਰਫ ਇਹ ਦਿਖਾਉਣ ਲਈ ਦੁਨੀਆ ਨੂੰ ਵੀ ਜਿਹੜਾ ਵੀ ਬੰਦਾ ਇਸ ਲੇਡੀ ਦੀ ਮਦਦ ਕਰੂਗਾ ਅਸੀਂ ਉਹਦਾ ਇਹ ਹਾਲ ਕਰਾਂਗੇ।
ਹੂੰ। ਤੁਹਾਡੇ ਨਾਲ ਕਿੰਨੇ ਮੈਂਬਰ ਨੇ ਮੈਮ ਕਮੇਟੀ ਦੇ? ਹੈਲੋ।
ਹਾਂਜੀ,
ਜੀ ਮੈਮ, ਤੁਹਾਡੇ ਨਾਲ ਕਿੰਨੇ ਮੈਂਬਰ ਨੇ ਕਮੇਟੀ ਦੇ? ਕਿਉਂਕਿ ਉਹਨਾਂ ਦੇ ਹੱਕ 'ਚ ਤਾਂ ਅੱਜ ਹੜਤਾਲ ਹੋ ਰਹੀ ਹੈ ਕਿ ਵੀ ਉਹਨਾਂ ਨਾਲ ਇਸ ਤਰੀਕੇ ਨਾਲ ਕੀਤਾ ਗਿਆ ਦੋਸ਼।
ਤੇ ਕਮੇਟੀ ਦੇ ਜਿੰਨੇ ਵੀ ਮੈਂਬਰ ਹੋਣ ਹੱਕ 'ਚ, ਹੁਣ ਤਾਂ ਗੱਲ ਇਹ ਆ ਗਈ ਹੈ ਕਿ ਗੁੰਡਾਗਰਦੀ ਤੋਂ ਡਰਦਾ ਕੋਈ ਵੀ ਬੰਦਾ ਆਪਣਾ ਮੂੰਹ ਨਹੀਂ ਖੋਲ੍ਹਣਾ ਚਾਹੁੰਦਾ।
ਜੋ ਕੱਲ੍ਹ ਉਸ ਬੰਦੇ ਨਾਲ ਇਹਨਾਂ ਨੇ ਕੀਤੀ ਹੈ, ਉਸ ਤੋਂ ਬਾਅਦ ਕਿਹੜਾ ਵਕੀਲ ਵਿਚਾਰਾ ਮੇਰੀ ਮਦਦ ਕਰਨ ਲਈ ਅੱਗੇ ਆਊਗਾ? ਉਹ ਤਾਂ ਡਰ ਗਏ ਨੇ ਸਾਰੇ, ਸਹਿਮ ਗਏ ਨੇ ਵੀ ਕੱਲ੍ਹ ਇਹਨਾਂ ਨੇ ਉਸ ਬੰਦੇ ਦੀ ਇੰਨੀ ਮਾਰਕੁੱਟ ਕੀਤੀ ਹੈ।
ਆਹ ਸਾਰੇ ਸਿਨੈਰੀਓ ਨੂੰ ਦੇਖ ਕੇ ਮੈਮ ਚੀਫ ਕੋਲ ਵੀ ਤੁਸੀਂ ਗਏ ਸੀਗੇ, ਚੀਫ ਨੇ ਤੁਹਾਨੂੰ ਕੀ ਕਿਹਾ, ਕੀ ਦਿਲਾਸਾ ਦਿੱਤਾ ਤੁਹਾਨੂੰ?
ਵਕੀਲਾਂ 'ਚ ਇੱਕ ਡਰ ਦਾ। ਜੀ, ਚੀਫ ਸਾਹਿਬ ਨੇ ਬਿਲਕੁਲ ਨਰਮ ਰੁਖ ਅਪਣਾਇਆ। ਉਹਨਾਂ ਨੇ ਮੇਰੀ ਪੂਰੀ ਗੱਲ ਬਹੁਤ ਸ਼ਾਂਤੀ ਨਾਲ ਸੁਣੀ ਔਰ ਅੱਜ ਵੀ ਮੈਟਰ ਵੀ ਲਿਸਟ ਕੀਤਾ ਸੀ, ਬਟ ਇਹਨਾਂ 'ਚ ਸਬਰ ਨਹੀਂ। ਇਹ ਤਾਂ ਚੀਫ ਸਾਹਿਬ ਨੂੰ ਧਮਕੀ ਦੇ ਕੇ ਆਏ ਨੇ ਕਿ ਜੇ ਤੁਸੀਂ ਤਾਂ ਰਵਨੀਤ ਕੌਰ ਦੀਆਂ ਸਾਰੀਆਂ ਪਟੀਸ਼ਨਾਂ ਅਲਾਓ ਕਰ ਦਿੰਦੇ ਹੋ ਤੇ ਜੇ ਤੁਸੀਂ ਹੁਣ ਵੀ ਕੀਤਾ ਤਾਂ ਅਸੀਂ ਪੈਨ ਡਾਊਨ ਕਰ ਦਾਂਗੇ। ਤੇ ਅੱਜ ਇਹਨਾਂ ਨੇ ਪੈਨ ਡਾਊਨ ਕਰਤਾ, ਕਿਉਂਕਿ ਚੀਫ ਸਾਹਿਬ ਨੇ 100 ਵਕੀਲਾਂ ਦੇ ਓਬਜੈਕਸ਼ਨ ਤੋਂ ਬਾਅਦ ਵੀ ਮੇਰੀ ਪਟੀਸ਼ਨ ਅਲਾਓ ਕੀਤੀ।
ਬਿਲਕੁਲ।
ਇਹ ਤਾਂ ਸਿੱਧਾ ਜੁਡੀਸ਼ਰੀ ਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਜੁਡੀਸ਼ਰੀ ਸਾਡੇ ਹਿਸਾਬ ਨਾਲ ਚੱਲੇ, ਅਸੀਂ ਕਹਿ ਤਾ ਜੇ ਨਹੀਂ ਤਾਂ ਨਹੀਂ। ਤੇ ਜੇ ਜੁਡੀਸ਼ਰੀ ਨੂੰ ਓਵਰਟੇਕ ਕਰ ਰਹੇ ਨਾ, this is court of contempt. ਮੈਂ ਤੇ ਸੀਜੀਆਈ ਸਰ ਨੂੰ ਮੇਲਾਂ ਵੀ ਪਾਈਆਂ ਨੇ and I also request through your medium ਕਿ ਇਹਨਾਂ ਦੇ ਕੰਟੈਂਪਟ ਆਫ ਕੋਰਟ ਲਾਇਆ ਜਾਏ, ਗਗਨਦੀਪ ਜੰਮੂ ਔਰ ਨਰੂਲਾ ਨੂੰ ਐਕਸਪੈਲ ਕੀਤਾ ਜਾਏ, ਇਹਨਾਂ ਦੇ ਲਾਇਸੈਂਸ ਸਸਪੈਂਡ ਕੀਤੇ ਜਾਣ।
ਜੀ।
In fact their licenses should be cancelled, not suspended.
Okay.
ਕਿਉਂਕਿ ਇੱਕ ਨਿਹੱਥੇ ਬੰਦੇ ਦੇ ਵਾਰ ਕਰਨਾ, ਤੁਸੀਂ ਇਹ ਦੱਸੋ ਵੀ ਇਹ ਕਿੱਡਾ ਕੁ ਜਾਇਜ਼ ਕੰਮ ਹੈ? ਤੁਸੀਂ ਵੀਡੀਓਜ਼ ਅਗਰ ਦੇਖੀ ਹੈ, ਮੈਨੂੰ ਵੀ ਕੁਛ ਲੋਕਾਂ ਨੇ ਦੱਸਿਆ, ਥਾਣੇ 'ਚ ਗੱਲ ਹੋ ਰਹੀ ਸੀ ਕਿ ਉੱਥੇ ਦਾ ਜਿਹੜੇ ਬੰਦੇ ਦੇ ਇਹਨਾਂ ਨੇ ਧੱਕਾ ਮੁੱਕੀ ਕੀਤੀ, ਲੱਤਾਂ ਮਾਰੀਆਂ, ਉਹਦੇ ਬਾਣੇ ਨੂੰ ਹੱਥ ਪਾਇਆ, ਉਹ ਕਿੰਨਾ ਕੁ ਜਾਇਜ਼ ਹੈ? ਤੇ ਇੱਕ ਇਕੱਲੀ ਲੇਡੀ ਤੇ 700-800 ਬੰਦੇ ਦਾ ਚੜ੍ਹ ਜਾਣਾ, ਇਹ ਕਿੱਡਾ ਕੁ ਜਾਇਜ਼ ਹੈ?
ਮੈਮ, ਇਸ ਦੇ ਵਿੱਚ FIR ਤੁਹਾਡੇ ਖਿਲਾਫ ਤੇ ਸਿਮਰਜੀਤ ਦੇ ਖਿਲਾਫ ਹੋਈ ਹੈ, ਬਾਕੀ ਐਸੋਸੀਏਸ਼ਨ ਦੇ ਖਿਲਾਫ ਕਿਉਂ ਨਹੀਂ FIR ਹੋਈ ਤੇ ਜੇ ਉਹ ਧੱਕਾ ਕਰ ਰਹੇ ਸੀਗੇ?
ਮੈਨੂੰ ਅਜੇ FIR ਦੀ ਕਾਪੀ ਮੈਨੂੰ FIR ਦੀ ਕਾਪੀ ਨਹੀਂ ਮਿਲੀ। ਔਰ ਇੱਥੇ ਦੱਸਣਾ ਚਾਹੂੰਗੀ ਕਿ ਪੁਲਿਸ ਇੱਦਾਂ ਐਕਟ ਕਰ ਰਹੀ ਸੀ ਕਿ ਜਿਵੇਂ ਉਹਨਾਂ ਨੂੰ ਸਟੇਟ ਪੇ ਨਹੀਂ ਕਰਦੀ, ਗਗਨਦੀਪ ਜੰਮੂ ਪੇ ਕਰਦਾ।
ਓਕੇ।
ਪੁਲਿਸ ਨੂੰ ਅਸੀਂ ਬਾਰ-ਬਾਰ ਕਿਹਾ ਕਿ ਮੇਰੀ ਕੰਪਲੇਂਟ 11 ਤਾਰੀਖ ਦੀ ਆਈ ਹੋਈ ਹੈ ਤੁਹਾਡੇ ਕੋਲ, ਇਹਨਾਂ ਦੀ ਕੰਪਲੇਂਟ ਤਾਂ ਅੱਜ ਆਈ ਹੈ, ਹੈ ਨਾ, 18 ਤਰੀਕ ਨੂੰ, 17 ਤਰੀਕ ਨੂੰ।
ਜੀ।
ਉਸ ਤੋਂ ਪਹਿਲੇ ਮੇਰੀ ਕੰਪਲੇਂਟ 11/9/2025 ਦੀ, ਉਹਦੇ 'ਤੇ ਕੀ ਐਕਸ਼ਨ ਹੈ? ਕਹਿੰਦੇ ਹਮ ਨਹੀਂ ਕਰਤੇ किसी की ਕੰਪਲੇਂਟ पे ਐਕਸ਼ਨ, जिससे कराना कर लो, जाके ਕੋਰਟ में कर लेना है।
ਓਕੇ, ਇਹ ਪੁਲਿਸ ਵਾਲੇ ਕਹਿੰਦੇ।
ਅੱਜ ਤੱਕ ਦੇਖੋ ਵੀ ਉਸ ਕੰਪਲੇਂਟ 'ਤੇ ਇਨਕੁਆਇਰੀ ਨਹੀਂ ਆਈ। ਇੱਕ ਕੁੜੀ ਜਿਹਦਾ ਕੋਈ ਲੈਣਾ ਦੇਣਾ ਹੀ ਨਹੀਂ ਇਸ ਮਾਮਲੇ ਨਾਲ, ਉਹ ਆ ਕੇ ਤੇ ਸਾਡੇ 'ਤੇ ਪਰਚੇ ਦਰਜ ਕਰਾ ਦਿੰਦੀ ਹੈ। ਉਹਦਾ ਪਲਕਦੇਵ ਦਾ ਕੋਈ ਲੈਣਾ ਦੇਣਾ ਨਹੀਂ।
ਬਿਲਕੁਲ।
ਪਲਕਦੇਵ ਦੀ ਸਿਰਫ ਇੰਨੀ ਕੁ ਇਨਵੋਲਵਮੈਂਟ ਹੈ ਕਿ ਉਹਨੇ 3 ਲੱਖ ਰੁਪਇਆ ਫਾਲਸ ਮੈਡੀਕਲ ਕਲੇਮ ਦਾ ਉਹਨੇ ਬਾਰ ਕੌਂਸਲ ਤੋਂ, ਬਾਰ ਐਸੋਸੀਏਸ਼ਨ ਤੋਂ ਲਿਆ ਹੈ, ਜਿਹੜਾ ਗਗਨਦੀਪ ਜੰਮੂ ਨੇ ਅਲਾਓ ਕੀਤਾ।
ਓਕੇ।
ਹੁਣ ਉਹ 3 ਲੱਖ ਦਾ ਮੁੱਲ ਮੋੜ ਰਹੀ ਹੈ।
ਓਕੇ, ਹੁਣ ਮੈਮ ਅਗਲਾ ਤੁਹਾਡਾ ਕੀ ਐਕਸ਼ਨ ਪਲਾਨ ਹੋਏਗਾ? ਕੋਰਟ 'ਚ ਹੀ ਮੂਵ ਕਰੋਗੇ?
ਐਕਸ਼ਨ ਪਲਾਨ ਸਰ, ਅਸੀਂ ਤਾਂ ਪਹਿਲੇ ਵੀ ਬੜਾ ਪੀਸਫੁਲੀ ਲੀਗਲ ਪ੍ਰੋਸੈਸ ਹੀ ਫੋਲੋ ਕੀਤੇ ਨੇ ਔਰ ਸਾਨੂੰ ਕੋਰਟ ਤੋਂ ਹਰ ਵਾਰ ਰਿਲੀਫ ਮਿਲਿਆ। ਐਤਕੀ ਵੀ ਅਸੀਂ ਕੋਰਟ ਦਾ ਰੁਖ ਹੀ ਅਪਣਾਵਾਂਗੇ ਔਰ ਦੇਖਾਂਗੇ ਕਿ ਜਦੋਂ FIR ਦੀ ਕਾਪੀ ਹੱਥ ਆਏਗੀ ਕਿ ਉਹਦੇ 'ਤੇ ਕੀ ਐਕਸ਼ਨ ਬਣਦਾ, so we will take it.
ਜੀ। ਬਿਲਕੁਲ ਠੀਕ ਹੈ ma'am, thank you ma'am.
But ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਸਿੱਖ ਜਥੇਬੰਦੀਆਂ ਨੂੰ ਇਹ ਜ਼ਰੂਰ ਕਹੂੰਗੀ ਕਿ ਜਿਹੜਾ ਇਹਨਾਂ ਨੇ ਸਿੱਖੀ ਬਾਣੇ ਨਾਲ ਬਦਸਲੂਕੀ ਕੀਤੀ ਹੈ, ਉਹਦੇ 'ਤੇ ਸਿੱਖ ਜਥੇਬੰਦੀਆਂ ਇਕੱਠੀਆਂ ਹੋ ਕੇ ਤੇ ਐਕਸ਼ਨ ਜ਼ਰੂਰ ਲੈਣ।
ਓਕੇ, ਠੀਕ ਹੈ ਮੈਮ, thank you ma'am.
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਬਲਵਿੰਦਰ ਕੌਰ।
ਸਿਮਰਨਜੀਤ ਸਿੰਘ ਦੀ ਮਾਤਾ ਸਿਮਰਨਜੀਤ ਸਿੰਘ ਥੋੜ੍ਹਾ ਮੈਂਟਲੀ ਅਪਸੈਟ ਚੱਲ ਰਿਹਾ, ਉਹਦੀ ਮੈਡੀਸਨ ਚੱਲਦੀ ਆ, ਪਰ ਫਿਰ ਵੀ ਉਹ ਆਪਣਾ ਜਿਹੜਾ ਕੰਮ ਆ ਥੋੜ੍ਹਾ ਬਹੁਤਾ ਕਰਦਾ ਏ। ਪਰਸੋਂ ਦਾ ਉਹ ਹਾਈ ਕੋਰਟ ਗਿਆ ਅਤੇ ਉਹਨੇ ਅੱਜ ਵਾਪਸ ਆਉਣਾ ਸੀ। ਪਤਾ ਨਹੀਂ ਕੀ ਗੱਲ ਹੋਈ ਉੱਥੇ ਕਿਸੇ ਨਾਲ ਕੀ। ਦੇਖੋ, ਤੇਜ਼ੀ 'ਚ ਤਾਂ ਬਹੁਤ ਆਉਂਦਾ ਹੈ, ਨੋ ਡਾਊਟ, ਉਹਨੂੰ ਗੁੱਸਾ ਬਹੁਤ ਆਉਂਦਾ ਏ, ਤੇਜ਼ੀ 'ਚ ਆਉਂਦਾ। ਇਸ ਕਰਕੇ ਉਹਦੀ ਉੱਥੇ ਕਿਹਦੇ ਨਾਲ ਲੜਾਈ ਹੋਈ ਆ, ਮੈਨੂੰ ਕੁਛ ਨਹੀਂ ਪਤਾ। ਬਸ ਮੈਂ ਮਿੰਟੂ ਬੇਟਾ ਤੁਹਾਨੂੰ ਦੋਵੇਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਜਿਵੇਂ ਵੀ ਕਿਵੇਂ ਉਹਨੂੰ ਇੱਥੇ ਲੈ ਕੇ ਆਓ, ਇੱਥੇ ਉਹਦਾ ਇਲਾਜ ਕਰਾਓ ਤਾਂ ਕਿ ਉਹਦਾ ਫਿਊਚਰ ਬਚ ਰਹੇ, ਉਹਦੀ ਜ਼ਿੰਦਗੀ ਬਚ ਰਹੇ, ਕਿਉਂਕਿ ਉਹਦੇ ਫਾਦਰ ਸਾਹਿਬ ਉਹ ਵੀ ਹਾਰਟ ਦੇ ਮਰੀਜ਼ ਆ, ਉਹਨਾਂ ਦਾ ਹਾਰਟ ਬਹੁਤ ਘੱਟ ਕੰਮ ਕਰਦਾ, ਬਸ ਇੱਕ ਤੁਰੇ ਫਿਰਦੇ ਆ। ਮੈਂ ਵੀ ਮਰੀਜ਼ ਹੀ ਹਾਂ, ਅਸੀਂ ਹੁਣ ਉਹਦੇ ਮਗਰ ਨਹੀਂ ਭੱਜ ਸਕਦੇ, ਉਹਦਾ ਇਲਾਜ ਨਹੀਂ ਕਰਾ ਸਕਦੇ। ਬਸ ਮੈਂ ਤੁਹਾਡੇ ਮੂਹਰੇ ਮਿੰਨਤ ਕਰਦੀ ਹਾਂ ਕਿ ਤੁਸੀਂ ਬਸ ਉਹਦਾ ਇਲਾਜ ਕਰਾ ਦਿਓ ਤਾਂ ਕਿ ਉਹਦੀ ਜ਼ਿੰਦਗੀ ਉਹ ਸਹੀ ਢੰਗ ਨਾਲ ਜੀ ਲਵੇ। ਸਾਨੂੰ 3-4 ਦਿਨ ਹੋ ਗਏ ਸੀ, ਮੈਂ ਕਹਿੰਦੀ ਸੀ ਕਿਸੇ ਤਰੀਕੇ ਉਹਨੂੰ ਤੁਹਾਡੇ ਕੋਲ ਉੱਥੇ ਲਿਆਈਏ, ਪਰ ਮੇਰੇ ਵੱਸੋਂ ਬਾਹਰ ਹੋ ਗਿਆ ਕੰਮ। ਉਹ ਕਹਿੰਦਾ ਮੇਰਾ ਕੇਸ ਲੱਗਿਆ, ਮੈਂ ਆਪਦਾ ਕੇਸ ਕਰਕੇ ਫਿਰ ਵਾਪਸ ਆਊਂਗਾ। ਚਲੋ ਮੈਂ ਕਿਹਾ ਠੀਕ ਆ, ਆ ਜਾਣਾ, ਚਲੋ ਆਏ ਨੂੰ ਫਿਰ ਦੁਬਾਰਾ ਉੱਥੇ ਬਹਾਨੇ ਨਾਲ ਲੈ ਕੇ ਜਾਵਾਂਗੇ। ਅਤੇ ਹੁਣ ਅੱਜ ਉਹਦੀ ਉੱਥੇ ਕਿਸੇ ਨਾਲ ਕੋਈ ਗੁੱਸਾ ਗੁੱਲਾ ਹੋਇਆ, ਤਾਂ ਮੈਂ ਚਾਹੁੰਦੀ ਹਾਂ ਕੋਈ ਨਹੀਂ, ਫਿਰ ਵੀ ਤੁਸੀਂ ਵਿੱਚ ਪੈ ਕੇ ਉਹਨੂੰ ਲੈ ਆਓ ਉੱਥੋਂ, ਚੰਡੀਗੜ੍ਹੋਂ ਲੈ ਆਓ ਉਹਨੂੰ, ਉਹਦੀ ਜਾਨ ਬਚ ਰਵੇ। ਕਿਉਂਕਿ ਬੇਟੇ ਸਾਡੇ ਵੱਲੋਂ ਇਹੀ ਹੈ, ਅਸੀਂ ਉਹਨੂੰ ਨਹੀਂ ਲਿਆ ਸਕਦੇ। ਹਾਂ, ਮੈਂ ਤੁਹਾਡੇ ਕੋਲ ਆ ਕੇ ਨਾਲ ਰਹਿ ਲੂੰਗੀ, ਬਸ ਮੈਂ ਇੱਥੇ ਸੇਵਾ ਕਰ ਲੂੰਗੀ, ਤੁਹਾਡੇ ਕੋਲ ਆ ਕੇ ਨਾਲ ਰਹਿ ਲਾਂਗੀ। ਮੈਂ ਬਸ ਇੰਨਾ ਹੀ ਤੁਹਾਡੇ ਮੂਹਰੇ ਮਿੰਨਤ, ਹੁਣ ਤਾਂ ਰੋ ਰੋ ਕੇ ਵੀ ਥੱਕ ਗਏ ਹਾਂ, ਅੱਥਰੂ ਵੀ ਖਤਮ ਹੋ ਗਏ ਹੁਣ ਤਾਂ। ਪੁੱਤ ਬਚਾ ਲਓ ਜੇ ਇਹਨੂੰ ਹੁਣ ਬਚਾ ਸਕਦੇ ਹੋ, ਕਿਸੇ ਚੰਗੇ ਡਾਕਟਰ ਕੋਲੋਂ ਇਲਾਜ ਕਰਾ ਦਿਓ।